ਇਉਂ ਦੁੱਖ ਵਿੱਚ, ਕਸ਼ਟ ਵਿੱਚ, ਤਕਲੀਫ ਵਿੱਚ ਹਰ ਇੱਕ ਹੀ ਯਾਦ ਕਰਦਾ। ਦੁੱਖ ਵਿੱਚ ਨਾਸਤਿਕ ਵੀ ਆਸਤਿਕ ਬਣ ਜਾਇਆ ਕਰਦੇ ਹਨ। ਇਹ ਦੁਨੀਆ ਵਿੱਚ ਦੇਖ ਲਓ, ਕੋਈ ਦੁੱਖ ਛਿੜਦਾ ਹੈ ਉਦੋਂ ਰੱਬ ਨੂੰ ਅਰਾਧਦਾ ਹੈ। ਇਸੇ ਤਰ੍ਹਾਂ ਸਵਾਸ ਸਵਾਸ ਸਿਮਰਨ ਕਰਦਾ ਸੀ, ਇਉਂ ਜਿਹੀਆਂ ਪ੍ਰਾਰਥਨਾ ਕਰਦਾ ਹੁੰਦਾ। 100 ਜਨਮ ਦੀ ਇਸ ਨੂੰ ਖਬਰ ਸੀ, ਕਿਉਂਕਿ ਜਦੋਂ ਮਨ ਸ਼ੁੱਧ ਤੇ ਇਕਾਗਰ ਹੁੰਦਾ ਹੈ ਉਦੋਂ ਇਹੋ ਜਿਹੇ ਗੁਣ ਆ ਜਾਇਆ ਕਰਦੇ ਹਨ। ਜਦੋਂ ਇਉਂ ਪ੍ਰਾਰਥਨਾ ਬਾਰ-ਬਾਰ ਇਸਨੇ ਕੀਤੀਆਂ, ਵਾਹਿਗੁਰੂ ਅੰਤਰਜਾਮੀ ਨੇ ਕਿਹਾ, ਇਸ ਦੁੱਖ ਵਿੱਚ ਤੂੰ ਵਾਕਈ ਇਹ ਪ੍ਰਾਰਥਨਾ ਕਰਨਾ, ਤੈਨੂੰ ਮੈਂ ਕਦੇ ਭੁੱਲਾਂਗਾ ਨਹੀਂ, ਪਰ ਦੁਨੀਆ ਤੇ ਜਾ ਕੇ ਤੈਂ ਭੁੱਲ ਜਾਣਾ ਹੈ। ਤੈਨੂੰ ਪਹਿਲਾ ਦਰਜਾ ਦੱਸਦੇ ਹਾਂ, ਆਪਣੇ ਵਿਵਹਾਰ ਕਾਰ ਵੀ ਕਰੀ ਜਾਵੀਂ। 24 ਘੰਟੇ ਦਿਨ ਰਾਤ ਦੇ ਹੁੰਦੇ ਹਨ, ਦਸਵਾਂ ਹਿੱਸਾ 2.5 ਘੰਟੇ ਬਣਦੇ ਹਨ। ਕਮ ਸੇ ਕਮ 24 ਘੰਟਿਆਂ ਵਿੱਚੋਂ 2.5 ਘੰਟੇ ਜ਼ਰੂਰ ਭਜਨ ਕਰੀ ਔਰ ਆਪਣੀ ਕਿਰਤ ਕੋਈ ਵੀ ਨੇਕ ਨੀਅਤੀ ਦੀ ਨੌਕਰੀ, ਚਾਕਰੀ, ਖੇਤੀ ਪੱਤੀ, ਵਣਜ ਵਪਾਰ ਜੋ ਕੁਛ ਵੀ ਕਰੇ, ਦਸਵੰਧ ਕੱਢੀ ਜਾਏ। ਜੇ ਇਉਂ ਕਰੇਗਾ ਫਿਰ ਵੀ ਤੇਰੇ ਤੇ ਬਖਸ਼ਿਸ਼ ਹੋ ਜਾਏਗੀ। ਭਲਾ ਇਉਂ ਕਰਦੇ ਕਰਦੇ ਜੇ ਤੇਰੇ ਚਿੱਤ ਵਿੱਚ ਇਹੋ ਜਿਹਾ ਵਿਵੇਕ ਪੈਦਾ ਹੋ ਜਾਏ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਾਧ ਜਿਸ ਨੂੰ ਇਹ ਵਿਚਾਰ ਪੈਦਾ ਹੋ ਜਾਏ, ਸਤ ਪਰਮੇਸ਼ਰ ਤੇ ਉਸ ਦਾ ਨਾਮ ਹੈ, ਉਹ ਪਰਮੇਸ਼ਰ ਨੂੰ ਭੁਲਾਉਣਾ ਨਹੀਂ ਚਾਹੁੰਦਾ ਹੁੰਦਾ। ਉਸਦੇ ਚਿੱਤ ਵਿੱਚ ਅਤਿਅੰਤ ਵੈਰਾਗ ਪੈਦਾ ਹੋ ਜਾਂਦਾ ਹੈ। ਉਹ ਚਾਹੁੰਦਾ ਮੈਨੂੰ ਪਰਮੇਸ਼ਰ ਉਸ ਦਾ ਨਾਮ ਨਾ ਭੁੱਲੇ, ਦੁਨੀਆ ਭਾਵੇਂ ਸਾਰੀ ਭੁੱਲ ਜਾਵੇ। ਇਹ ਵੈਰਾਗ ਦੀ ਨਿਸ਼ਾਨੀ ਹੈ। ਵੈਰਾਗ ਦੁਆਰਾ ਮਨ ਤੋਂ ਮਾਇਆ ਲਹਿ ਜਾਂਦੀ ਹੁੰਦੀ ਹੈ। ਸੋ ਅਗਰ ਤੇਰੀ ਇਹੋ ਜਿਹੀ ਦਿਸ਼ਾ ਆ ਜਾਵੇ, ਪਰਮੇਸ਼ਰ ਨੇ ਕਿਹਾ ਅੱਠੇ ਪਹਿਰ ਮੇਰਾ ਭਜਨ ਕਰੀਂ, ਤੇਰੀਆਂ ਸਰੀਰ ਦੀਆਂ ਜਿਹੜੀਆਂ ਜ਼ਰੂਰੀਆਤ ਹਨ, ਅੰਨ ਬਸਤਰ ਸਥਾਨ ਵਗੈਰਾ ਜੋ ਕੁਛ ਸਰੀਰ ਦੇ ਨਿਰਵਾਹ ਵਾਸਤੇ ਚਾਹੀਦਾ ਹੈ, ਉਹਦੀ ਜ਼ਿੰਮੇਵਾਰੀ ਤੂੰ ਅੱਠੇ ਪਹਿਰ ਭਜਨ ਕਰੀਂ। ਇਉਂ ਕਰਦਿਆਂ ਕਰਦਿਆਂ ਅਗਰ ਤੂੰ ਆਪਾ ਗਵਾ ਦੇਵੇਂ, ਆਪਣੀ ਹੋਂ ਗਵਾ ਦੇਵੇਂ, ਤਾਂ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਹੇ ਤਾਂ ਸਭ ਜਗ ਤੇਰਾ ਹੋਏ। ਆਪਾ ਗਵਾ ਕੇ ਆਪਣੇ ਸੁਭਾਵਾਂ ਨੂੰ ਸੁਧਾਰ ਲਵੇਂ, ਆਪਣੀ ਹੋਂ ਨੂੰ ਅੰਦਰੋਂ ਕੱਢ ਦੇਵੇਂ ਨਾਮ ਅਭਿਆਸ ਦੁਆਰਾ, ਤੇ ਮੇਰੇ ਵਿੱਚ ਮਿਲ ਜਾਏ ਤਾਂ ਜੋ ਕੁਛ ਮੇਰਾ ਉਹ ਤੇਰਾ ਹੀ ਹੋਏ, ਮੇਰਾ ਲਾਡਲਾ ਪੁੱਤਰ ਬਣ ਜਾਏਗਾ ਤੂੰ, ਮੇਰੀ ਪ੍ਰਾਪਰਟੀ ਦਾ ਮਾਲਕ ਤੂੰ ਬਣ ਜਾਏਗਾ। ਇਉਂ ਤਿੰਨ ਦਰਜੇ ਪਰਮੇਸ਼ਰ ਨੇ ਤਿੰਨ ਗੱਲਾਂ ਦੱਸੀਆਂ। ਮਾਤਾ ਦੇ ਉਦਰ ਵਿੱਚ ਕਮ ਸੇ ਕਮ 2.5 ਘੰਟੇ ਆਪਣੀ ਕਿਰਤ ਨਾਲ ਕਰੀ ਜਾ। ਫਿਰ ਦੂਸਰਾ ਦਰਜਾ ਵਿਵੇਕੀ ਪੁਰਸ਼ ਵਾਲਾ, ਅੱਠੇ ਪਹਿਰ ਭਜਨ ਕਰ, ਪਰਮੇਸ਼ਰ ਕਹਿੰਦੇ ਤੇਰੀ ਜ਼ਿੰਮੇਵਾਰੀਆਂ ਮੈਂ ਲੈ ਲਾਂਗਾ। ਤੀਸਰੇ ਦਰਜੇ ਵਿੱਚ ਆਪਣੀ ਹਉ ਗਵਾ ਦੇਣੀ, ਪਰਮੇਸ਼ਰ ਦਾ ਲਾਡਲਾ ਪੁੱਤਰ ਬਣ ਜਾਂਦਾ ਹੈ। ਸੋ ਇਉਂ ਅਗਰ ਤਿੰਨੇ ਗੱਲਾਂ ਚੋਂ ਇੱਕ ਗੱਲ ਜਿਹੜੀ ਵੀ ਤੈਨੂੰ ਮਨਜ਼ੂਰ ਹੋਵੇ ਕਰ ਲਵੀਂ, ਪਰ ਇਹ ਸਾਰਿਆਂ ਨੇ ਵਾਅਦੇ ਕੀਤੇ ਹੋਏ ਹਨ ਸਾਧ ਸੰਗਤ, ਇਹ ਨਹੀਂ ਵੀ ਇੱਕ ਨੇ ਹੀ, ਛੋਟਾ ਵੱਡਾ ਗਰੀਬ ਅਮੀਰ ਸਭ ਨੇ ਹੀ ਮਾਤਾ ਦੇ ਉਦਰ ਵਿੱਚੋਂ ਵਾਅਦੇ ਕੀਤੇ ਹਨ। 100 ਜਨਮ ਦੀ ਖਬਰ ਹੁੰਦੀ ਸੀ। ਜੇ ਇਸ ਦੀ ਬਾਬਤ ਪ੍ਰਮਾਣ ਲੈਣਾ ਕੋਈ, ਕਈ ਬੱਚੇ ਇਹੋ ਜਿਹੇ ਦੇਖਣ ਚ ਆਏ, ਜਿੰਨੀ ਦੇਰ ਤੱਕ ਉਹਨਾਂ ਦੇ ਮਨ ਸਫਾ ਹੁੰਦੇ ਨੇ, ਸ਼ੁੱਧ ਹੁੰਦੇ ਨੇ ਬਚਪਨ ਦੇ ਵਿੱਚ, ਉਹਨਾਂ ਨੂੰ ਇਹ ਸੰਸਕਾਰ ਹੁੰਦੇ ਨੇ, ਉਹ ਦੱਸਦੇ ਨੇ ਫਲਾਣੇ ਥਾਂ ਸਾਡਾ ਘਰ ਹੈ, ਮੇਰੇ ਮਾਤਾ ਪਿਤਾ ਫਲਾਣੇ ਹਨ, ਫਲਾਣੇ ਥਾਂ ਮੇਰੀਆਂ ਕਿਤਾਬਾਂ ਪਈਆਂ ਨੇ, ਉਹ ਚੀਜ਼ ਪਈ ਹੋਈ ਹੈ। ਇਹ ਬਹੁਤ ਸਾਰੀਆਂ ਮਿਸਾਲਾਂ ਦੇਖਣ ਜਾਈ, ਇਹ ਤਦ ਦੱਸਦੇ ਨੇ ਉਹਨਾਂ ਦੇ ਮਨ ਸਫਾ ਹੁੰਦੇ ਨੇ। ਮਾਤਾ ਦੇ ਉਦਰ ਵੀ ਤਾਂ 100 ਜਨਮ ਦੀ ਖਬਰ ਹੁੰਦੀ ਹੀ ਹੈ ਮਨ ਦੀ ਸ਼ੁੱਧੀ ਕਰਕੇ। ਸੋ ਇੱਥੇ ਵੀ ਜਿੰਨੀ ਦੇਰ ਤੱਕ ਮਨ ਸਫਾ ਹੁੰਦਾ, ਇਹੀਆਂ ਜਿਹੀਆਂ ਖਬਰਾਂ ਰਹਿੰਦੀਆਂ ਹਨ। ਜਦੋਂ ਮਨ ਮੈਲਾ ਹੋ ਜਾਂਦਾ, ਖਿਣ ਜਾਂਦਾ, ਹੋਰ ਦੁਨੀਆ ਦੇ ਧੰਦੇ ਇੱਧਰ ਉੱਧਰ ਹੋਰ ਖਿਆਲਾਂ ਵਿੱਚ ਪ੍ਰਵਿਰਤ ਹੋ ਜਾਂਦਾ, ਇਹ ਸਭ ਕੁਝ ਭੁੱਲ ਜਾਂਦਾ ਇਸ ਨੂੰ। ਫਿਰ ਮਨ ਮੈਲਾ ਹੋਣ ਕਰਕੇ ਕੁਝ ਨਹੀਂ ਯਾਦ ਰਹਿੰਦਾ। ਸੋ ਇਹ ਕਾਰਨ ਹੈ, ਨਹੀਂ ਬਹੁਤ ਸਾਰੇ ਇਹੀਆਂ ਹੀ ਮਿਸਾਲਾਂ ਦੇਖਣ 'ਚ ਆਈਆਂ ਹਨ। ਸੋ ਇਉਂ ਕਰਕੇ ਇਹ ਦੁਨੀਆ ਦੇ ਤਦੇ ਕਹਿੰਦੇ ਨੇ ਗੁਰੂ ਜੀ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਜਾਂ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਪਾਇਆ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਲਿਵ ਵਾਹਿਗੁਰੂ ਨਾਲ ਬਿਰਤੀ ਜਿਹੜੀ ਲੱਗੀ ਸੀ ਟੁੱਟ ਗਈ। ਦੁਨੀਆ ਵਿੱਚ ਆ ਕੇ ਇਹ ਹਵਾ ਨੇ ਤ੍ਰਿਸ਼ਨਾ ਲਗਾ ਦਿੱਤੀ। ਮਾਇਆ ਅਮਰ ਵਰਤਾਇਆ, ਮਾਇਆ ਨੇ ਆਪਣਾ ਹੁਕਮ ਚਲਾਤਾ, ਇਹਦੇ ਉੱਪਰ ਤੱਕ ਵਰਤ ਦਿੱਤੀ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਪਰਮਾਤਮਾ ਵਿਸਰ ਜਾਏ ਮੋਹ ਮਾਇਆ ਪੈਦਾ ਹੋ ਜਾਏ, ਇਸ ਨੂੰ ਹੀ ਮਾਇਆ ਕਹਿੰਦੇ ਨੇ। ਭਉ ਦੂਜਾ ਲਾਇਆ ਦ્વੈਤ ਭਾਵ ਪੈਦਾ ਹੋ ਗਿਆ। ਅੱਗੇ ਫਿਰ ਆਖਰੀ ਦੱਸਦੇ ਨੇ, ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲੱਗੀ ਤਿਨਾਂ ਵਿੱਚੇ ਮਾਇਆ ਪਾਇਆ। ਗੁਰੂ ਦੀ ਕਿਰਪਾ ਕਰਕੇ ਜਿਹਦੀ ਬਿਰਤੀ ਜਿਹਦੀ ਲਿਵ ਵਾਹਿਗੁਰੂ ਨਾਲ ਫਿਰ ਲੱਗ ਜਾਏ, ਮਾਇਆ ਵਿੱਚ ਰਹਿੰਦਾ ਹੋਏ ਉਹ ਪ੍ਰਭੂ ਨੂੰ ਪਾ ਲੈਂਦਾ ਹੈ। ਮਾਇਆ ਤੋਂ ਉੱਚਾ ਰਹਿੰਦਾ, ਸਰੀਰ ਕਰਕੇ ਮਾਇਆ 'ਚ ਰਹਿੰਦਾ, ਜਿਵੇਂ ਕਮਲ ਪਾਣੀ 'ਚ ਰਹਿੰਦਾ ਹੈ ਲੇਕਿਨ ਉਹਦੇ ਪੱਤਿਆਂ ਵਿੱਚ ਪਾਣੀ ਸਪਰਸ਼ ਨਹੀਂ ਕਰਦਾ। ਇਸੀ ਤਰ੍ਹਾਂ ਸਰੀਰ ਕਰਕੇ ਮਾਇਆ ਵਿੱਚ ਰਹਿੰਦਾ, ਜਿਹਦੀ ਲਿਵ ਲੱਗ ਗਈ ਲੇਕਿਨ ਇਹਦੇ ਅੰਦਰ ਮਾਇਆ ਪ੍ਰਵੇਸ਼ ਨਹੀਂ ਕਰਦੀ। ਮਨ ਦੇ ਵਿੱਚ ਅਟੈਚਮੈਂਟ ਨਹੀਂ ਕਿਸੇ ਵਸਤੂ ਦੀ ਹੋਇਆ, ਪਕੜ ਨਹੀਂ ਕਿਸੇ ਵਸਤੂ ਦੀ ਹੋਇਆ ਕਰਦੀ ਹੈ। ਸੋ ਖਰਿਓ ਵਾਅਦੇ ਕੀਤੇ। ਸੋ ਉਸ ਦੀ ਬਾਬਤ ਹੀ ਇੱਧਰ ਗੁਰੂ ਜੀ ਦੱਸਦੇ ਨੇ, ਰਚੰਤ ਜੀ ਰਚਨਾ ਮਾਤ ਗਰਭ ਸਥਾਪਨੰ ਸਾ ਸਾ ਸਿਮਰੰਤ ਨਾਨਕ ਮਾ ਅਗਨ ਨਾ ਬਿਨਾਸ਼ਨੰ। ਉਹ ਅਗਨ ਜਠਰਾਗਨ ਨੇ ਸਾੜਿਆ ਨਹੀਂ ਇਸ ਨੂੰ, ਇਸ ਕਰਕੇ ਸਵਾ ਸਵਾ ਸਿਮਰਨ ਕਰਦਾ ਸੀ। ਫਿਰ ਸਿਰ ਤਲੇ ਪੈਰ ਉਪਰੇ ਬਸੰਦੁਕ ਹੱਥੇ ਥਾਇ, ਸਿਰ ਹੇਠਾਂ ਨੂੰ ਪੈਰ ਉਤਾਹਾਂ ਨੂੰ, ਇਉਂ ਖੋਟੇ ਥਾਂ ਬਸਦਾ ਸੀ। ਪਰ ਗੁਰੂ ਜੀ ਕਹਿੰਦੇ ਨੇ, ਚੇਤਾਵਨੀ ਕਰਾਉਂਦੇ ਨੇ, ਨਾਨਕ ਸੋ ਧਣੀ ਕਿਉਂ ਵਿਸਾਰਿਓ ਉਧਰੋ ਜਿਸ ਦੇ ਨਾਂ ਹੈ। ਇਹ ਦੁਨੀਆ ਵਿੱਚ ਆ ਕੇ ਉਹ ਮਾਲਕ ਨੂੰ ਕਿਉਂ ਵਿਸਾਰ ਦਿੱਤਾ ਜਿਸ ਦੇ ਨਾਂ ਤੋਂ ਇਹ ਜੇ ਕੁੰਭੀ ਨਰਕ ਵਿੱਚੋਂ ਤੇਰਾ ਉਧਾਰ ਹੋਇਆ। ਹਾਂ, ਇਉਂ ਪੜ੍ਹ ਲਓ ਜ਼ਰਾ। ਜਦੋਂ ਪੁੱਠਾ ਲਮਕਦਾ ਸੈਂ ਉਹ ਦਿਨ ਭੁੱਲ ਗਏ ਨੇ, ਉਹ ਦਿਨ ਭੁੱਲ ਗਏ। ਪੁੱਠਾ ਲਮਕਦਾ ਸੈਂ ਉਹ ਦਿਨ ਭੁੱਲ ਗਏ ਨੇ, ਉਹ ਦਿਨ ਭੁੱਲ ਗਏ। ਜਦੋਂ ਪੁੱਠਾ ਲਮਕਦਾ ਸੈਂ ਉਹ ਦਿਨ ਭੁੱਲ ਗਏ ਬਈ ਉਹ ਦਿਨ। ਜਦੋਂ ਪੁੱਠਾ ਲਮਕਦਾ ਉਹ ਦਿਨ ਭੁੱਲ ਗਏ ਨੇ, ਉਹ ਦਿਨ ਭੁੱਲ ਗਏ। ਜਦੋਂ ਪੁੱਠਾ ਲਮਕਦਾ ਸੈਂ ਉਹ ਦਿਨ ਭੁੱਲ ਗਏ ਨੇ, ਉਹ ਦਿਨ। ਜਦੋਂ ਪੁੱਠਾ ਲਮਕਦਾ ਉਹ ਦਿਨ ਭੁੱਲ ਗਏ ਨੇ, ਉਹ ਦਿਨ ਭੁੱਲ ਗਏ। ਉਦੋਂ ਤਾਂ ਕਹਿੰਦਾ ਸੀ ਨਾ, ਕਦੇ ਵੀ ਨਹੀਂ ਭੁਲਾਊਂਗਾ, ਹੇ ਵਾਹਿਗੁਰੂ ਤੈਨੂੰ ਕਿਸੇ ਵੇਲੇ ਨਹੀਂ ਮੈਂ ਭੁਲਾਵਾਂਗਾ, ਮੈਨੂੰ ਇਸ ਨਰਕ ਵਿੱਚੋਂ ਕੱਢ। ਉਦੋਂ ਤਾਂ ਇਉਂ ਕਹਿੰਦਾ ਸੀ, ਲੇਕਿਨ ਹੁਣ 2.5 ਘੰਟੇ ਵੀ ਯਾਦ ਨਹੀਂ ਕਰਦਾ, ਹੋਰ ਜ਼ਿਆਦਾ ਦੀ ਅਵਸਥਾ ਨੂੰ ਤਾਂ ਛੱਡ। ਤਾਂ ਤੇ ਫਿਰ ਗੁਰੂ ਅਮਰਦਾਸ ਕਿਰਪਾ ਕਰਦੇ ਹਨ, ਉਸ ਸਮੇਂ ਦੀ ਬਾਬਤ ਇਸ ਜੀਵ ਨੂੰ ਚੇਤਾਵਨੀ ਕਰਾਉਂਦੇ ਹਨ। ਉਸ ਵੇਲੇ ਨੂੰ ਯਾਦ ਕਰਦਾ ਹੋਇਆ ਆਪਣੇ ਉਹਨਾਂ ਬਚਨਾਂ ਨੂੰ ਸੰਭਾਲਣਾ ਕਰ। ਜਿਹੜਾ ਮਾਤਾ ਦੇ ਉਦਰ ਵਿੱਚ ਪਾਲਦਾ, ਉਹਨੂੰ ਕਿਉਂ ਵਿਸਾਰੇ ਗਾਫਲਾ। ਮਾਤਾ ਦੇ ਉਦਰ ਵਿੱਚ ਉਹਨੂੰ ਕਿਉਂ ਵਿਸਾਰੇ ਗਾਫਲਾ।
ਜਿਹੜਾ ਮਾਤਾ ਦੇ ਉਦਰ ਵਿੱਚ, ਹਾਂ ਉਦਰ ਵਿੱਚ ਪਾਲਦਾ, ਉਹਨੂੰ ਕਿਉਂ ਵਿਸਾਰੇ? ਜਿਹੜਾ ਮਾਤਾ ਦੇ ਉਦਰ ਵਿੱਚ, ਉਹਨੂੰ ਕਿਉਂ ਵਿਸਾਰੇ ਗਾਫਲਾ? ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ? ਮਨੋ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮੇ ਆਹਾਰ ਪਹੁੰਚਾਵੇ। ਤਿਸ ਨੂੰ ਕਿਉ ਪੋ ਨ ਸਕੇ, ਜਿਸ ਨੂੰ ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਵੇ। ਗੁਰਮੁਖ ਸਦਾ ਸਮਾਲੀਐ, ਕਹੇ ਨਾਨਕ ਏਵਡ ਦਾਤਾ, ਸੋ ਕਿਉ ਮਨੋ ਵਿਸਾਰੀਐ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਐਡਾ ਵੱਡਾ ਦਾਤਾ, ਐਡਾ ਸਮਰੱਥ, ਜਿਹੜਾ ਬੜੇ ਬੜੇ ਦੁੱਖਾਂ ਵਿੱਚ ਮਦਦ ਕਰਨ ਨੂੰ ਸਮਰੱਥ ਹੈ। ਖਾਸ ਕਰ ਜਿੱਥੇ ਕਿਸੇ ਦੀ ਪਹੁੰਚ ਨਹੀਂ, ਉੱਥੇ ਮਾਤਾ ਦੇ ਉਦਰ ਵਿੱਚ ਇਸ ਦੀ ਰੱਖਿਆ ਕਰਨ ਨੂੰ ਸਮਰੱਥ ਹੈ, ਉਹਨੂੰ ਕਿਉਂ ਵਿਸਾਰਿਆ ਜਾਵੇ? ਇਉਂ ਫਰਮਾਉਂਦੇ, ਮਾਨੁਖ ਤਨ ਦੇ ਵਿੱਚ ਆ ਕੇ ਇਹਦੇ ਆਪਣੇ ਵਾਅਦੇ ਕੀਤੇ ਹੋਏ ਹਨ, ਆਪਣੇ ਪ੍ਰਣ ਕੀਤੇ ਹੋਏ ਹਨ ਵਾਹਿਗੁਰੂ ਦੇ ਨਾਲ। ਹੇ ਵਾਹਿਗੁਰੂ, ਮੈਂ ਤੇਰਾ ਸਦਾ ਹੀ ਭਜਨ ਕਰਾਂਗਾ, ਕਦੇ ਵੀ ਨਹੀਂ ਭੁਲਾਵਾਂਗਾ। ਪਰ ਇੱਥੇ ਆ ਕੇ ਕਿਉਂ ਭੁੱਲ ਗਿਆ ਹੈ? ਮਾਇਆ ਦਾ ਗਲਬਾ ਇਸ ਦੇ ਮਨ ਤੇ ਪੈ ਗਿਆ, ਮਾਇਆ ਨੇ ਭੁਲਾ ਦਿੱਤਾ ਹੈ। ਤਾਂ ਤੇ ਉਸ ਸਮੇਂ ਨੂੰ ਚੇਤਾਵਨੀ ਕਰਾਉਂਦੇ ਹੋਏ ਗੁਰੂ ਜੀ ਇਹ ਫਰਮਾਉਂਦੇ ਹੈ, ਤਾਂ ਤੇ ਮਾਨੁਖ ਤਨ ਦਾ ਇਸ ਦਾ ਪਰਮ ਪ੍ਰਯੋਜਨ, ਅਸਲ ਮੁੱਖ ਫਰਜ਼, ਆਉਣ ਦਾ ਮੁੱਦਾ ਇਹੀ ਕੁਛ ਹੈ। ਬੰਦਾ ਨਾਮ ਦੇ ਜਪਣ ਨੂੰ ਆਇਆ, ਮਾਇਆ ਵਾਲਾ ਜਾਲ ਪੈ ਗਿਆ। ਨਾਮ ਦੇ ਜਪਣ ਨੂੰ ਆ, ਮਾਇਆ ਵਾਲਾ ਜਾਲ ਪੈ ਗਿਆ।
ਬੰਦਾ ਨਾਮ ਦੇ ਜਪਣ ਨੂੰ ਆਇਆ, ਮਾਇਆ ਵਾਲਾ ਜਾਲ ਪੈ। ਬੰਦਾ ਨਾਮ ਦੇ ਜਪਣ ਨੂੰ ਮਾਇਆ ਵਾਲਾ ਜਾਲ ਪੈ ਗਿਆ। ਪਿਆਰੇ ਜੀ ਮਾਇਆ ਵਾਲਾ ਜਾਲ ਪੈ ਗਿਆ, ਪਿਆਰੇ ਜੀ ਮਾਇਆ ਵਾਲਾ ਜਾਲ ਪੈ ਗਿਆ। ਪਿਆਰੇ ਜੀ ਮਾਇਆ ਵਾਲਾ ਜਾਲ ਪੈ ਗਿਆ, ਪਿਆਰੇ ਜੀ ਮਾਇਆ ਵਾਲਾ ਜਾਲ ਪੈ ਗਿਆ। ਤੂੰ ਤਾਂ ਨਾਮ ਦੇ ਜਪਣ ਨੂੰ ਆਇਆ, ਮਾਇਆ ਵਾਲਾ ਜਾਲ ਪੈ। ਤੂੰ ਤਾਂ ਨਾਮ ਦੇ ਜਪਣ ਨੂੰ ਮਾਇਆ ਵਾਲਾ ਜਾਲ ਪੈ ਗਿਆ। ਹਾਂਜੀ, ਮਾਨੁਖ ਤਨ ਧਾਰਨ ਦਾ ਪ੍ਰਯੋਜਨ ਇਹਦਾ ਵਾਹਿਗੁਰੂ ਦਾ ਭਜਨ ਕਰਨਾ ਹੈ। ਤੇ ਚਾਹੀਦਾ ਹਰ ਫਰਦ ਬਸ਼ਰ ਨੂੰ 24 ਘੰਟਿਆਂ ਵਿੱਚੋਂ ਜਿੱਥੇ ਆਪਣਾ ਬਹੁਤ ਸਾਰਾ ਸਮਾਂ ਵਿਵਹਾਰ ਕਾਰ ਵਿੱਚ ਲੱਗਦਾ ਹੈ, ਕੁਛ ਸਮਾਂ ਸੌਣ ਵਿੱਚ ਗੁਜ਼ਰ ਜਾਂਦਾ ਹੈ, ਤੇ ਕਮ ਸੇ ਕਮ 3-2.5 ਘੰਟੇ ਭਜਨ ਵਾਸਤੇ ਵੀ ਕੱਢਣੇ ਚਾਹੀਦੇ ਹਨ।
ਅਗਰ 1 ਲੱਖ ਪਹਿਲੇ ਪਹਿਲੇ ਇਹ ਸੁਭਾਅ ਨਾ ਹੋਵੇ, ਥੋੜ੍ਹੇ ਥੋੜ੍ਹੇ ਤੇ ਸ਼ੁਰੂ ਕਰ ਦੇਣਾ ਚਾਹੀਦਾ ਹੈ। ਥੋੜ੍ਹਾ ਥੋੜ੍ਹਾ ਸਾਰਿਆਂ ਵਕਤਾਂ ਵਿੱਚੋਂ ਅੱਛਾ ਵਕਤ ਅੰਮ੍ਰਿਤ ਵੇਲਾ ਹੈ। ਵੈਸੇ ਆਪਣੇ ਕੰਮਕਾਰ ਦੇ ਲਿਹਾਜ਼ ਤੇ ਅਗਰ ਇਹ ਸਮਾਂ ਨਾ ਮਿਲ ਸਕੇ, ਜਿਹੜਾ ਵੀ ਸਮਾਂ ਮਿਲ ਸਕੇ ਬਿਹਤਰ ਹੈ। ਨਹੀਂ, ਅਕਸਰ ਦੇਖਿਆ ਜਾਂਦਾ ਹੈ ਰਾਤ ਨੂੰ ਪੂਰੀ ਆਪਣੀ ਜਿਤਨੀ ਕੁ ਨੀਂਦ ਹੈ 5-6 ਘੰਟੇ ਲੈ ਕੇ ਉੱਠ ਖੜੇ, ਉੱਠ ਕੇ ਸੌ ਦਾਤਣ ਕੁਰਲਾ ਅੱਛੀ ਤਰ੍ਹਾਂ ਇਸ਼ਨਾਨ ਵਗੈਰਾ ਕਰਕੇ ਫਿਰ ਪਰਮੇਸ਼ਰ ਦਾ ਭਜਨ ਕਰੇ। ਉਹ ਵਕਤ ਸਾਰਿਆਂ ਤੋਂ ਅੱਛਾ ਹੈ, ਉਸ ਵਕਤ ਨੂੰ ਬਹੁਤਾ ਵਡਿਆਇਆ ਗਿਆ ਹੈ। ਭਾਵੇਂ ਸਾਰੇ ਹੀ ਭਜਨ ਦੇ ਵਕਤ ਵੇਲੇ ਹਨ, ਸੰਸਾ ਕੋਈ ਨਹੀਂ। ਜੇ ਇਹੋ ਜਿਹਾ ਸਮਾਂ ਕਿਸੇ ਕਾਰਨ ਤੇ ਕਿਸੇ ਡਿਊਟੀ, ਕੋਈ ਨੌਕਰੀ ਚਾਕਰੀ, ਹੋਰ ਵਿਹਾਰ ਕਾਰ ਦੇ ਸਬਬ ਨਾ ਹੱਥ ਆਵੇ ਕਿਸੇ ਨੂੰ, ਹੋਰ ਜਿਹੜਾ ਸਮਾਂ ਉਸ ਨੂੰ ਵਿਹਲਾ ਮਿਲੇ ਉਹ ਕੱਢ ਸਕਦਾ ਹੈ। ਇਉਂ ਇਹ ਚਾਹੀਦਾ। ਇਸ ਤੋਂ ਇਲਾਵਾ ਸਾਧ ਦੁਨੀਆ ਵਿੱਚ ਸਿਵਾਏ ਭਜਨ ਸਤਸੰਗ ਤੇ ਕਿਤੇ ਵੀ ਸੁੱਖ ਨਹੀਂ ਹੈ। ਸਿਰਦਰਦੀ ਤੇ ਸਿਵਾ ਕੋਈ ਹਾਸਲ ਨਹੀਂ ਹੁੰਦਾ ਦੁਨੀਆ ਵਿੱਚ। ਦੇਖ ਲਓ, ਜਿੰਨੇ ਵੱਡੇ ਦੇਖੋਗੇ ਉਨੇ ਬਹੁਤੇ ਦੁਖੀ ਦੇਖੋਗੇ ਤੁਸੀਂ। ਵੱਡੇ ਵੱਡੇ ਜੋ ਦੀਸੇ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ ਨਹੀਂ, ਸੋਈ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂ ਉੱਪਰ ਨਿਤ ਲੂਝੈ, ਛੋੜ ਚਲੇ ਤ੍ਰਿਸ਼ਨਾ ਨਹੀਂ ਬੁਝੈ। ਜ਼ਮੀਨਾਂ ਦੇ ਮਾਲਕ ਜ਼ਮੀਨਾਂ ਵਾਸਤੇ ਲੜੀ ਜਾਂਦੇ ਨੇ, ਛੱਡ ਕੇ ਤੁਰ ਜਾਂਦੇ ਨੇ, ਤ੍ਰਿਸ਼ਨਾ ਫਿਰ ਨਾਲ ਚਲੀ ਜਾਂਦੀ ਹੈ। ਗੁਰੂ ਦਸਮ ਪਾਤਸ਼ਾਹ ਮਾਲਵੇ 'ਚ ਪਹੁੰਚੋ ਨਾ, ਜਦੋਂ ਬਠਿੰਡੇ ਨੂੰ ਜਾਈਏ, ਪਟਿਆਲੇ ਤੋਂ ਸੜਕ ਜਾਂਦੀ ਹੈ, ਜਾਂਦੇ ਹਾਂ ਅੱਗੇ ਖੱਬੇ ਪਾਸੇ ਇੱਕ ਤਿੱਤਰਸਰ ਨਾਮ ਕਰਕੇ ਗੁਰਦੁਆਰਾ ਆਉਂਦਾ, ਉਹਦੇ ਬੜੇ ਜੰਗਲਾਤ ਸਨ ਇੱਥੇ, ਜਿਹਨਾਂ ਸਮੇਂ ਵਿੱਚ ਗੁਰੂ ਦਸ਼ਮੇਸ਼ ਜੀ ਇੱਥੇ ਪਹੁੰਚੇ ਹਨ। ਸੋ ਇਸੇ ਤਰ੍ਹਾਂ ਅਖੇਰ ਬਿਰਤ ਵਾਸਤੇ ਪਹੁੰਚੇ, ਇੱਕ ਤਿੱਤਰ ਉੱਚੀ ਉੱਚੀ ਹੋ ਕੇ ਲੈ ਲੈ ਬੋਲਦਾ ਹੈ। ਉਸ ਪ੍ਰਥਾ ਗੁਰੂ ਜੀ ਨੇ ਇਹ ਪੰਕਤੀਆਂ ਪੜ੍ਹੀਆਂ, ਭੂਮੀਆਂ ਭੂ ਉੱਪਰ ਨਿਤ ਲੂਝੈ, ਛੋੜ ਚਲੇ ਤ੍ਰਿਸ਼ਨਾ ਨਹੀਂ ਬੂਝੈ। ਬਾਰ ਬਾਰ ਇਹ ਪੰਕਤੀਆਂ ਪੜ੍ਹੀਆਂ। ਸਿੱਖਾਂ ਅਰਜ਼ ਕੀਤੀ, ਗਰੀਬ ਨਵਾਜ਼, ਇਹ ਹਜ਼ੂਰ ਕਿਸ ਪ੍ਰਥਾ ਪੜ੍ਹਦੇ ਹੋ? ਕਹਿਣ ਲੱਗੇ, ਸੁਣੋ, ਦੇਖੋ ਕਿੰਨਾ ਉੱਚੀ ਉੱਚੀ ਬੋਲ ਰਿਹਾ ਇਹ ਤਿੱਤਰ, ਇੱਕ ਅੱਖ ਤੇ ਕਾਣਾ ਹੈ, ਇਹ ਤਿੱਤਰ ਹੈ, ਹਉਕੇ ਲੈ ਲੈ ਬੋਲ ਰਿਹਾ, ਮੈਂ ਇਸ ਦੇਸ਼ ਦਾ ਕਿਸੇ ਮੌਕੇ ਰਾਜਾ ਸੀ, ਇਸ ਦੇਸ਼ ਦਾ ਰਾਜਾ ਸੀ, ਕਈ ਜਨਮ ਪਸ਼ੂ ਪੰਛੀਆਂ ਦੇ ਧਾਰਨ ਕੀਤੇ, ਜੰਗਲ ਦੇ ਵਿੱਚ ਹੁਣ ਤਿੱਤਰ ਬਣਿਆ ਹੋਇਆ, ਤ੍ਰਿਸ਼ਨਾ ਅਜੇ ਤੱਕ ਨਹੀਂ ਗਈ ਚਿੱਤ ਵਿੱਚੋਂ, ਸੋ ਇਉਂ ਕਰਕੇ ਇਸ ਨੂੰ ਜ਼ਿੰਦਾ ਫੜਨਾ। ਹੁਕਮ ਕੀਤਾ ਖਾਲਸੇ ਨੂੰ, ਜਿਉਂਦਾ ਤਿੱਤਰ ਫੜਨਾ ਇਹੋ ਜਿਹੇ ਘਣੇ ਜੰਗਲ ਵਿੱਚ। ਖੈਰ ਕੰਮ ਕਿਸੇ ਕਰ ਲਏ, ਹੁਕਮ ਮੰਨਣਾ ਸਿੱਖ ਦਾ ਫਰਜ਼ ਹੈ ਗੁਰੂ ਦਾ।